ਕਦੇ ਅੱਜ ਤੱਕ ਹੋਇਆ ਸੀ ਵੀ ਕਿਸੇ ਸਰਕਾਰ 'ਚ ਟੋਲ ਬੰਦ ਹੋਏ ਹੋਣ? ਇਹ ਐਕਸਟੈਂਸ਼ਨਾਂ ਦੇਈ ਜਾਂਦੇ ਰਹਿੰਦੇ ਸੀ ਸੈਟਿੰਗਾਂ ਕਰਕੇ। 14 ਟੋਲ ਨੇ ਜਿਹੜੇ ਹੁਣ ਤੱਕ bhagwant mann ਜੀ ਦੀ ਸਰਕਾਰ 'ਚ ਜਿਹੜੇ ਆ ਉਹ ਬੰਦ ਹੋਏ ਆ। ਤੇ ਹੋਰ ਪਤਾ ਨਹੀਂ ਇਦਾਂ ਦੇ ਕਿੰਨੇ ਕੰਮ ਨੇ ਜਿਹੜੇ ਸਰਕਾਰ ਕਰ ਰਹੀ ਹੈ, ਜਿਹੜੇ ਪਹਿਲੀ ਵਾਰ ਹੋ ਰਹੇ ਆ। ਸੋ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਸੋਚ ਕੀ ਹੈ, ਸਰਕਾਰ ਦੀ ਨੀਤੀ ਕੀ ਹੈ। ਸੋ ਇਹ ਸਾਰੀਆਂ ਗੱਲਾਂ ਕਰਕੇ ਲੋਕ ਨੇ ਜਿਹੜੇ ਪੰਜਾਬ ਦੇ ਉਹ ਆਮ ਆਦਮੀ ਪਾਰਟੀ ਦੇ ਨਾਲ ਨੇ ਤੇ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ।
Punjab ਵਿੱਚ ਅੱਜ ਦੋ ਹੋਰ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ, ਜਿਸ ਨਾਲ ਆਮ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਬਰਨਾਲਾ-ਲੁਧਿਆਣਾ ਮੁੱਖ ਮਾਰਗ ਤੇ ਮਹਿਲ ਕਲਾਂ ਦੇ ਵਿੱਚ ਲੱਗੇ ਟੋਲ ਪਲਾਜ਼ੇ ਨੂੰ ਅੱਜ ਮਿਆਦ ਪੂਰੀ ਹੋਣ ਤੋਂ ਬਾਅਦ ਬੰਦ ਕਰ ਦਿੱਤਾ ਗਿਆ। ਉੱਥੇ ਹੀ ਦੂਸਰਾ ਜ਼ਿਲ੍ਹਾ ਲੁਧਿਆਣਾ ਦੇ ਮੁੱਲਾਪੁਰ ਦਾਖਾ ਨੇੜੇ ਪੈਂਦਾ ਹੈ। ਇਹਨਾਂ ਟੋਲ ਪਲਾਜ਼ਿਆਂ ਦੀ ਮਿਆਦ 2 ਅਪ੍ਰੈਲ ਤੱਕ ਦੀ ਹੀ ਸੀ। ਮਿਆਦ ਪੂਰੀ ਹੋਣ ਤੋਂ ਬਾਅਦ ਦੋਵੇਂ ਟੋਲ ਪਲਾਜ਼ੇ ਬੰਦ ਹੋ ਗਏ। ਹਾਲਾਂਕਿ ਟੋਲ ਪਲਾਜ਼ਿਆਂ ਦੀ ਮਿਆਦ ਨੂੰ ਵਧਾਉਣ ਦੇ ਲਈ ਕੰਪਨੀਆਂ ਦੇ ਵੱਲੋਂ ਪੰਜਾਬ ਸਰਕਾਰ ਤੱਕ ਪਹੁੰਚ ਕੀਤੀ ਗਈ, ਪਰ ਸਰਕਾਰ ਨੇ toll plaza ਬੰਦ ਕਰਨ ਦੇ ਹੁਕਮ ਦੇ ਦਿੱਤੇ।
ਇਹ ਜੀ 2015 ਤੋਂ ਲੈ ਕੇ ਹੁਣ ਤੱਕ ਚੱਲਦਾ ਆ ਰਿਹਾ। ਇਹ ਰਾਤ ਦੇ 12 ਵਜੇ ਤੱਕ, ਅੱਜ ਬਸ 12 ਵਜੇ ਸਮਾਪਤ ਹੋ ਜਾਏਗਾ ਇਹਦਾ ਸਮਾਂ।
ਸਮਾਂ ਵਧਾਉਣ ਦੀ ਵੀ ਗੱਲ ਕੀਤੀ ਗਈ ਸੀ।
ਸਮਾਂ ਦੇਖੋ ਜੀ, ਇਹਦਾ ਬਾਰੇ ਸਰਕਾਰ ਦੱਸ ਸਕਦੀ ਹੈ। ਵਧਾਇਆ ਤਾਂ ਕੀਤਾ ਸੀਗਾ ਅਪਲਾਈ, ਪਰ ਨਹੀਂ ਬਣੀ ਗੱਲ।
ਕਿੰਨੇ ਕੁ ਮੁਲਾਜ਼ਮ ਇੱਥੇ ਕੰਮ ਕਰਦੇ?
ਉਰੇ ਜੀ ਘੱਟੋ ਘੱਟ ਹੈਗਾ 55 ਕੁ ਬੰਦੇ ਹੈਗੇ ਜੀ।
ਲੋਕ ਜਿਹੜੇ ਲੰਘ ਰਹੇ ਆ, ਅੱਜ ਉਹਨਾਂ ਨੂੰ ਲੰਘਾਇਆ ਜਾ ਰਿਹਾ ਕਿ ਅੱਜ ਵੀ ਪਰਚੀ ਕੱਟੀ ਹੈ?
ਫਿਲਹਾਲ ਤਾਂ 12 ਵਜੇ ਤੱਕ ਕੱਟਾਂਗੇ ਜੀ, ਉਸ ਤੋਂ ਬਾਅਦ ਨਹੀਂ।
ਜ਼ਿਕਰ ਖਾਸ ਹੈ ਕਿ bhagwant mann ਦੀ ਸਰਕਾਰ ਹੁਣ ਤੱਕ ਪੰਜਾਬ ਭਰ ਦੇ 14 ਟੋਲ ਪਲਾਜ਼ੇ ਬੰਦ ਕਰ ਚੁੱਕੀ ਹੈ। ਇਸ ਦੇ ਨਾਲ ਹੀ ਪੰਜਾਬ ਦੇ ਲੋਕਾਂ ਨੂੰ ਰਾਹਤ ਵੀ ਮਿਲੀ ਹੈ ਤੇ ਲੱਖਾਂ ਰੁਪਇਆਂ ਦੀ ਬਚਤ ਵੀ ਹੋਈ ਹੈ। ਇਸ ਉਪਲਬਧੀ ਦਾ ਸਿਹਰਾ ਲੈਂਦੇ ਹੋਏ ਨੇੜਲੇ ਪਿੰਡਾਂ ਦੇ ਵਿੱਚ ਲੋਕ ਸਭਾ ਚੋਣਾਂ ਲਈ ਪ੍ਰਚਾਰ ਕਰ ਰਹੇ ਮੰਤਰੀ meet hayer ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ toll plaza ਬੰਦ ਕਰਨ ਤੇ ਮੁੱਖ ਮੰਤਰੀ bhagwant mann ਦਾ ਧੰਨਵਾਦ ਕੀਤਾ ਹੈ।
ਕਦੇ ਅੱਜ ਤੱਕ ਹੋਇਆ ਸੀ ਵੀ ਕਿਸੇ ਸਰਕਾਰ 'ਚ ਟੋਲ ਬੰਦ ਹੋਏ ਹੋਣ? ਇਹ ਐਕਸਟੈਂਸ਼ਨਾਂ ਦੇਈ ਜਾਂਦੇ ਰਹਿੰਦੇ ਸੀ ਸੈਟਿੰਗਾਂ ਕਰਕੇ। 14 ਟੋਲ ਨੇ ਜਿਹੜੇ ਹੁਣ ਤੱਕ bhagwant mann ਜੀ ਦੀ ਸਰਕਾਰ 'ਚ ਜਿਹੜੇ ਆ ਉਹ ਬੰਦ ਹੋਏ ਆ। ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਸੰਗਰੂਰ ਵਾਲੇ, ਬਰਨਾਲੇ ਜਿਹੜੇ ਵਾਲੇ ਲੋਕਾਂ ਵੱਲੋਂ ਕਿ ਜਿਹੜਾ ਸਾਡਾ ਮਹਿਲ ਕਲਾਂ ਤੇ ਦੂਸਰਾ ਜਿਹੜਾ ਮੁੱਲਾਂਪੁਰ ਵਾਲਾ ਜਿਹੜਾ ਟੋਲ ਹੈ ਉਹ ਬੰਦ ਹੋਇਆ। ਸੈਂਕੜੇ ਰੁਪਏ ਜਿਹੜੇ ਆ ਮੈਂ ਕਹਿਣਾ ਜਿਹੜੇ ਰੋਜ਼ ਦੇ ਲੋਕਾਂ ਦੇ ਬਚਣਗੇ, ਹਜ਼ਾਰਾਂ ਰੁਪਇਆ ਮਹੀਨੇ ਦਾ ਬਚੂਗਾ ਟੋਲਾਂ ਦਾ, ਜਿਹੜਾ ਉਹਨਾਂ ਨੂੰ ਟੋਲ ਲਾ ਕੇ ਲੁਧਿਆਣੇ ਜਿਹੜਾ ਜਾਣਾ ਪੈਂਦਾ ਸੀ, ਕਿਉਂਕਿ ਬਹੁਤਾ ਏਰੀਆ ਸਾਡਾ ਜਿਹੜਾ ਕੋਈ ਵੱਡੀ ਕੋਈ ਵਿਆਹ ਆ ਗਿਆ ਕਿੱਦਾਂ ਜਾਂ ਕੋਈ ਹੋਰ ਸ਼ਾਪਿੰਗ ਜਾਂ ਕੋਈ ਮਰੀਜ਼ ਆ, ਸਾਰੇ ਜਿਹੜਾ ਲੁਧਿਆਣੇ ਜਿਹੜਾ ਉਹ ਜਾਂਦੇ ਆ, ਬਹੁਤ ਇੱਧਰ ਨੂੰ ਆਵਾਜਾਈ ਆ। ਸੋ ਮੈਂ ਬਰਨਾਲੇ ਹਲਕੇ ਵੱਲੋਂ, ਬਰਨਾਲੇ ਜ਼ਿਲ੍ਹੇ ਵੱਲੋਂ, ਸੰਗਰੂਰ ਜ਼ਿਲ੍ਹੇ ਵੱਲੋਂ ਮੈਂ ਬਹੁਤ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਧੰਨਵਾਦ ਕਰਦਾ। ਤੇ ਹੋਰ ਪਤਾ ਨਹੀਂ ਇਦਾਂ ਦੇ ਕਿੰਨੇ ਕੰਮ ਨੇ ਜਿਹੜੇ ਸਰਕਾਰ ਕਰ ਰਹੀ ਹੈ, ਜਿਹੜੇ ਪਹਿਲੀ ਵਾਰ ਹੋ ਰਹੇ ਆ।
ਅਸੀਂ ਬੜੇ ਵਾਅਦੇ ਲੋਕਾਂ ਨਾਲ ਕੀਤੇ ਸੀ, ਭਾਈ ਆਹ ਕਰਾਂਗੇ, ਆਹ ਕਰਾਂਗੇ, ਪਰ ਅਸੀਂ ਜਿਹੜੇ ਵਾਅਦੇ ਨਹੀਂ ਵੀ ਕੀਤੇ ਸਰਕਾਰ ਉਹ ਵੀ ਕਹਿ ਰਹੀ ਹੈ। ਅਸੀਂ ਕਦੇ ਇਹ ਨਹੀਂ ਸੀ ਕਿਹਾ ਭਾਈ ਅਸੀਂ ਜਿਹੜੇ MLA ਹੈ ਉਹਨਾਂ ਦੀ ਪੈਨਸ਼ਨ ਇੱਕ ਕਰਾਂਗੇ। ਅਸੀਂ ਜਿਹੜੇ 10-10 ਵਾਰ ਪੈਨਸ਼ਨਾਂ ਲੈ ਰਹੇ ਸੀ ਉਹ ਕੱਟ ਕੇ ਇੱਕ ਕੀਤੀ। ਅਸੀਂ ਕਦੇ ਨਹੀਂ ਸੀ ਕਿਹਾ ਵੀ ਅਸੀਂ ਜਿਹੜੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਾਂਗੇ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕੀਤੇ, ਨਹੀਂ ਇੱਥੇ ਹਰੇਕ ਸਰਕਾਰ ਨੇ ਸਰਕਾਰੀ ਅਦਾਰੇ ਵੇਚਣ ਦਾ ਕੰਮ ਕੀਤਾ। ਸੋ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਸੋਚ ਕੀ ਹੈ, ਸਰਕਾਰ ਦੀ ਨੀਤੀ ਕੀ ਹੈ। ਸੋ ਇਹ ਸਾਰੀਆਂ ਗੱਲਾਂ ਕਰਕੇ ਲੋਕ ਨੇ ਜਿਹੜੇ ਪੰਜਾਬ ਦੇ ਉਹ ਆਮ ਆਦਮੀ ਪਾਰਟੀ ਦੇ ਨਾਲ ਨੇ ਤੇ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ।
ਸਾਡੇ ਹਲਕੇ ਦੇ ਤਕਰੀਬਨ ਜਿੱਥੇ ਲੋਕਾਂ ਨੂੰ ਫਾਇਦਾ ਹੋਣਾ ਹੋਣਾ ਹੀ ਹੋਣਾ, ਉੱਥੇ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਵਾਹਨ ਆਉਂਦੇ ਸੀਗੇ, ਅੱਜ ਦੋ ਟੋਲ ਅੱਜ ਬੰਦ ਹੋਏ ਆ। ਹਲਕਾ ਸਾਡੇ ਮਹਿਲ ਕਲਾਂ ਦਾ ਟੋਲ ਆ ਜਿਹੜਾ ਅੱਜ ਬੰਦ ਰਾਤ ਦੇ 12 ਵਜੇ ਹੋ ਜਾਣਾ। ਮੇਰਾ ਕਹਿਣ ਦਾ ਭਾਵ ਆ, ਪਹਿਲੀਆਂ ਸਰਕਾਰਾਂ ਅਫਸਰਸ਼ਾਹੀ ਰਲ ਕੇ, ਮੰਤਰੀ ਰਲ ਕੇ ਇਹ ਜਿਹੜੀਆਂ ਗਾਹਾਂ ਕਿਸੇ ਨੂੰ 2 ਸਾਲ ਦਾ ਵਾਅਦਾ ਦਿੱਤਾ, ਅੱਜ ਤੱਕ ਪਹਿਲੀਆਂ ਵਾਲੀ ਸਰਕਾਰਾਂ 'ਚ ਕਿਤੇ ਟੋਲ ਬੰਦ ਹੋਇਆ ਹੀ ਨਹੀਂ। ਇਹ ਪਹਿਲੀ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਵੀ ਉਹ 10 ਮਿੰਟ ਵੀ ਨਹੀਂ ਵਾਧੂ ਦਿੰਦੇ ਹੈਗੇ ਟੋਲ ਵਾਲਿਆਂ ਨੂੰ। ਜਦੋਂ ਟੋਲ ਦਾ ਸਮਾਂ ਪੂਰਾ ਹੋ ਗਿਆ, ਉਸ ਟਾਈਮ ਹੀ ਉਹ ਟੋਲ ਖਤਮ ਕੀਤਾ ਜਾਂਦਾ ਵੀ ਸਾਡੇ ਲੋਕਾਂ ਨੂੰ ਬਹੁਤ ਵੱਡਾ ਇਹਦਾ ਜਿਹੜਾ ਫਾਇਦਾ ਹੋਣਾ।
ਲੱਗਦਾ ਕਿ ਉਪਰਾਲਾ ਮਤਲਬ ਕਿ ਲੋਕਾਂ ਦੀ ਮੰਗ ਹੈ ਕਿ ਹੋਰ ਵੀ ਟੋਲ ਕਰਕੇ ਬਹੁਤ ਪੈਂਦੇ ਲੋਕਾਂ ਨੂੰ, ਉਹ ਵੀ ਹਟਣ।
ਜਿਹੜੇ ਜਿਹੜੇ ਵੀ ਟੋਲਾਂ ਦਾ ਸਮਾਂ ਪੂਰਾ ਹੋਈ ਜਾਊਗਾ, ਆਮ ਆਦਮੀ ਪਾਰਟੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਪਹਿਲਾਂ ਮੈਂ ਦੱਸ ਕੇ ਹਟਿਆ, ਉਹ 5 ਮਿੰਟ ਵੀ ਨਹੀਂ ਲਾਉਂਦੇ ਹੈਗੇ। ਇਸ ਕਰਕੇ ਸਾਰੇ ਉਹ ਟੋਲ ਆ ਜਿਹੜੇ ਬੰਦ ਕੀਤੇ ਜਾਣਗੇ ਤੇ ਲੋਕਾਂ ਨੂੰ ਬਹੁਤ ਵੱਡਾ ਇਹਦਾ ਨਾਲ ਲਾਹਾ ਹੋਊਗਾ, ਕਿਉਂਕਿ ਹਰ ਰੋਜ਼ ਲੋਕਾਂ ਨੇ ਕੰਮਾਂ ਤੇ ਵੀ ਜਾਣਾ, ਰਾਏਕੋਟ ਜਾਣਾ, ਮੰਨ ਲਓ ਕਿਸੇ ਨੇ ਕੋਈ ਨੌਕਰੀ ਤੇ ਲੱਗਿਆ ਹੋਇਆ, ਹਰ ਰੋਜ਼ ਦੇ ਪੈਸੇ ਦੇਣੇ ਪੈਂਦੇ ਸੀ ਜੇਬ ਦੇ ਵਿੱਚੋਂ। ਹੁਣ ਘੱਟੋ ਘੱਟ ਸਬਜ਼ੀ ਲੋਕਾਂ ਦੀ ਫ੍ਰੀ ਆ ਜਾ ਕਰੂ, ਹੋਰ ਕਾਫੀ ਕੰਮ ਆ ਤੇ ਬੱਚਿਆਂ ਲਈ ਕੋਈ ਖਾਣ ਨੂੰ ਵੀ ਲਿਆ ਕਰਿਆ ਹੋਊਗਾ। ਮੇਰਾ ਕਹਿਣ ਦਾ ਬਾਕੀ ਤਾਂ ਸਾਰਾ ਟੋਲ ਤੇ ਨਿਕਲ ਜਾਂਦਾ, ਜਿਹੜਾ ਆਮ ਮੁਲਾਜ਼ਮ ਸੀ ਉਹਦੇ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਸੀ।